It's the ਦਾ ਨਾਮ ਕਾਫੀ ਮੈਡਮ ਐਮ ਸੀ ਬਾੜਨ ਪਰ ਪੰਜ ਦੀ ਕੀ ਅੱਜ ਪ੍ਰੋਗਰਾਮ ਰੱਖਿਆ ਤੁਸੀਂ ਅੱਜ ਜੀ ਅਸੀਂ ਪ੍ਰੋਗਰਾਮ ਇਹ ਰੱਖਿਆ ਅੱਜ ਤੀਜ ਦੀਆਂ ਤੀਆਂ ਮਨਾ ਰਹੇ ਆ ਅਸੀਂ ਸਾਰੀਆਂ ਭੈਣਾਂ ਰਲ ਮਿਲ ਕੇ ਸਾਨੂੰ ਸਾਰਾ ਅੱਜ ਬੜੀ ਖੁਸ਼ੀ ਆ ਕਿਉਂਕਿ ਜਿਹੜਾ ਇਹ ਹੈ ਵਿਰਸਾ ਵਾ ਇਹ ਪਹਿਲਾਂ ਬਹੁਤ ਹੀ ਵਿਛੜ ਚੱਲਿਆ ਸੀਗਾ ਅੱਜ ਕੱਲ ਤੇ ਬੱਚਿਆਂ ਨੂੰ ਬਿਲਕੁਲ ਨਹੀਂ ਪਤਾ ਹੈਗਾ ਵੀ ਕੀ ਤੀਆਂ ਹੁੰਦੀਆਂ ਨੇ ਕੀ ਪੁਰਾਣੇ ਆਪਣੇ ਜੋ ਹੁੰਦਾ ਸਮਾਨ ਆਪਣਾ ਕੋਈ ਚਰਖਾ ਵਗੈਰਾ ਜਾਂ ਕੋਈ ਉਖੜੀਆਂ ਵਗੈਰਾ ਕਹਿੰਦੇ ਆ ਕੋਈ ਪੰਜੇ ਵਗੈਰਾ ਕਹਿੰਦੇ ਕਿਸੇ ਬੱਚੇ ਨੂੰ ਨਹੀਂ ਪਤਾ ਅੱਜ ਅਸੀਂ ਉਹਨਾਂ ਬਾਰੇ ਵੀ ਬੱਚਿਆਂ ਨੂੰ ਜਾਣੂ ਕਰਾਵਾਂਗੇ ਇਹ ਰਲ ਮਿਲ ਕੇ ਸਾਰੇ ਭੈਣ ਭਾਈਆਂ ਦੇ ਸਹਿਯੋਗ ਨਾਲ ਆਪਣੇ ਖਾਸ ਕਰਕੇ ਭੈਣਾਂ ਦੇ ਨਾਲ ਅਸੀਂ ਅੱਜ ਭਾਰਤੀ ਪੈਲਸ ਦੇ ਵਿੱਚ ਹੁਮ ਮਹਾ ਮਾਕੇ ਤੀਆਂ ਮਨਾ ਰਹੇ ਹਾਂ ਖਾਣ ਪੀਣ ਦਾ ਪੂਰਾ ਅਰੇਂਜਮੈਂਟ ਵਧੀਆ ਹਲਵਾਈ ਸਰਵਾਈ ਸਭ ਲੱਗੇ ਹੋਏ ਨੇ ਕੋਈ ਚੀਜ਼ ਦੀ ਕਮੀ ਨਹੀਂ ਰਹੇਗੀ ਕਿੰਨੇ ਆ ਗਏ ਮੇਰੇ ਜੀ ਨੇ 파ਟੂ ਜੀ ਕਿਹਾ ਅਸੀਂ ਹੈਗੇ 300 ਦੇ ਦੇ ਕਰੀਬ ਹੈਗੇ ਆ ਅਸੀਂ 300 ਦੇ ਕਰੀਬ ਅਸੀਂ ਲੇਡੀਆਂ ਸਹਿਗੀਆਂ ਨੇ ਐਨ ਵਧੀਆ ਆਪਣੇ ਪਿਆਰ ਨਾਲ ਅਸੀਂ ਬਣਾ ਰਹੇ ਹਾਂ ਸੱਗੀ ਫੁੱਲ ਵੀ ਹੁੰਦਾ ਸੱਗੀ ਫੁੱਲ ਉਹ ਹੁੰਦਾ ਜਿਹੜੀਆਂ ਪਹਿਲੇ ਸਮਿਆਂ ਦੇ ਵਿੱਚ ਲੇਡੀਜ਼ ਹੁੰਦੀਆਂ ਸੀਗੀਆਂ ਉਹ ਆਪਣੇ ਇੱਥੇ ਸਿਰ ਦੇ ਉੱਤੇ ਉਹ ਉਹਨਾਂ ਦੀ ਇੱਕ ਰੱਸੀ ਜੀ ਹੁੰਦੀ ਆ ਬਣਾ ਕੇ ਉਹ ਐਂ ਬਣਦੀ ਹੁੰਦੇ ਸੀ ਉਹਨੂੰ ਸੱਗੀ ਫੁੱਲ ਕਿਹਾ ਜਾਂਦਾ ਸੀ ਕੋਈ ਪ੍ਰਾਰਥਨ ਬੋਲੀ ਸੁਣਾ ਦਿਓ ਅਸੀਂ ਜੀ ਪ੍ਰਾਰਥਨ ਬੋਲੀਆਂ ਅੱਜ ਬਹੁਤ ਤਿਆਰ ਕੀਤੀਆਂ ਹੋਈਆਂ ਸਾਡੀਆਂ ਬਹੁਤ ਜ਼ਿਆਦਾ ਬੋਲੀਆਂ ਨੇ ਬੋਲੀਆਂ ਦਾ ਢੇਰ ਲੱਗੇ ਪੈ ਨੇ ਜਿਨੇ ਸੀ ਕਿ ਮੈਂ ਕਹਿ ਦਈਏ ਸਾਡੇ ਕੋਲ ਟਾਈਮ ਥੋੜੇ ਵਾਸਤੇ ਥੋੜਾ ਜਿਹਾ ਅਸੀਂ ਆਪਣਾ ਮਨੋਰੰਜਨ ਵੀ ਕਰਨਾ ਅਸੀਂ ਬੋਲੀਆਂ ਕਿਹ ਪਾਵਾਂਗੇ ਅਸੀਂ ਪਾਵਾਂਗੇ ਤੀਆਂ ਸੌਣ ਦੀਆਂ ਤੀਜ ਮਹੀ ਤੀਆਂ ਤੀਜ ਦੀਆਂ ਕੌਣ ਮਹੀਨੇ ਆਈਆਂ ਤੀਆਂ ਕੀ ਜਦੀਆਂ ਸੌਣ ਵੀ ਕੀਆਂ ਤੀਜ ਦੀਆਂ ਸੌਣ ਮਹੀਨੇ ਆਈਆਂ ਤੀਆਂ ਤੀਜ ਦੀਆਂ ਆਈ ਬਾਬਾ ਨਾਨਕਾ ਆਈ ਬਾਬਾ ਨਾਨਕਾ ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ ਇਕੋ ਤਵੀ ਤੇ ਉਹ ਦੇ ਕਰਦਾ ਨੀ ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ ਕੀ ਕਹਿਣਾ ਚਾਹੋਗੇ ਆਣ ਵਾਲੇ ਪੁੱਤਿਆਂ ਨੂੰ ਲੇਡੀਜ਼ ਨੂੰ ਅਸੀਂ ਲੇਡੀਜ਼ ਨੂੰ ਇਹ ਕਹਾਂਗੇ ਵੀ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ ਖਾਸ ਕਰਕੇ ਜਿਹੜੀਆਂ ਬੱਚੀਆਂ ਨੇ ਲੇਡੀਜ਼ ਲੜਕੀਆਂ ਨੇ ਜਿਹੜੀਆਂ ਉਹਨਾਂ ਨੂੰ ਆਪਣੇ ਮਾਪੇ-ਬਾਪ ਨੂੰ ਇਹ ਸਿੱਖਿਆ ਦੇਣੀ ਚਾਹੀਦੀ ਹੈ ਬਈ ਰਲ ਮਿਲ ਕੇ ਸਾਰੇ ਖੁਸ਼ੀ ਦਾ ਤਿਹਾਰ ਮਨਾਇਆ ਕਰੋ ਆਪਣੇ ਪੀਂਆਂ ਦਾ ਤਿਹਾਰ ਖਾਸ ਕਰਕੇ ਭੈਣਾ ਬੀਬੀਆਂ ਦਾ ਇਹ ਕਿਉਂਕਿ ਅੱਗੇ ਪਿਛਲੇ ਸਮੇਂ ਸੌਹਰਿਆਂ ਤੋਂ ਕੁੜੀਆਂ ਆਇਆਂ ਕਰਦੀਆਂ ਸੀਗੀਆਂ ਸੌਹਰਿਆਂ ਤੋਂ ਕਦੇ ਲੋਕਾਂ ਨੇ ਸੌਣ ਦੀ ਮੈਨ ਸੁਧਾਰੇ ਦਿੰਦੇ ਨੇ ਕੁੜੀਆਂ ਨੂੰ ਤੀਆਂ ਨੂੰ ਆਉਂਦੀਆਂ 15-15 ਦਿਨ ਤੀਆਂ ਰਹਿੰਦੀਆਂ ਸੀ ਉਦੋਂ ਰਲ ਮਿਲ ਕੇ ਏਸੇ ਬਹਾਨੇ ਆਪਾਂ ਇੱਕੋ ਜਾਂ ਸਾਰੇ ਭੈਣਾਂ ਨੂੰ ਮਿਲ ਸਕਦੇ ਸੀਗੇ ਆਪਣਾ ਮਨੋਰੰਜਨ ਵੀ ਹੋ ਜਾਂਦਾ ਆਪਣੇ ਮੇਲੇ ਕੇਲੇ ਵੀ ਸਵਾਬ ਨਾਲ ਹੋ ਜਾਂਦੇ ਸਾਡੇ ਇਹੀ ਕਹਿਣਾ ਵੀ ਬੱਚਿਆਂ ਨੂੰ ਆਪਣੇ ਸਿਖਾਇਆ ਕਰੋ ਵੀ ਭਾਈ ਇਹ ਪੁਰਾਣਾ ਸੱਭਿਆਚਾਰ ਆ ਇਹਨੂੰ ਸੰਭਾਲ ਕੇ ਰੱਖੋ ਯਾ ਪੁਰਾਣਾ ਵਿਰਸਾ ਆਪਣਾ ਪੁਰਾਣੇ ਜੋ ਵੀ ਹੈਗਾ ਆਪਣਾ ਯਾਦ ਰੱਖਿਆ ਕਰੋ ਐਂ ਤਾਂ ਹੁਣ ਨਵੇਂ-ਨਵੇਂ ਕੰਮ ਚੱਲੇ ਹੋਏ ਨੇ ਡੀਜੇ ਲਾ ਕੇ ਮਾਡਲ ਲੜਕੀਆਂ ਨੱਚਲੀਆਂ ਉਹ ਨੱਚਲੀਆਂ ਉਹ ਇੱਕ ਅਲੱਗ ਚੀਜ਼ ਆ ਉਹ ਇਹ ਪਾਰਟਿਸਪੀਏਟ ਅਲੱਗਾ ਉਹ ਅਲੱਗਾ ਕੀ ਨਾਮ ਹੈ ਜੀ ਹਾਂਜੀ ਮੇਰਾ ਨਾਮ ਪ੍ਰਕਾਸ਼ ਕੌਰ ਆ ਮੈਂ ਐਕਸ ਐਮ ਸੀ ਆ ਔਰ ਸਮਰਾਲੇ ਦੀ ਵਸਨੀਕ ਆ ਅਸੀਂ ਮਤਲਬ ਜਦੋਂ ਦੇ ਮਤਲਬ ਇਸ ਸਮਰਾਲੇ ਚ ਆ ਜਦੋਂ ਦੀਆਂ ਤੀਆਂ ਲੱਗਦੀਆਂ ਨੇ ਅਸੀਂ ਮਤਲਬ ਉਸ ਹਰ ਸਾਲ ਹਰ ਸਾਲ ਅਸੀਂ ਤੀਆਂ ਇੱਥੇ ਮਨਾਉਂਦੇ ਆ ਇਹ ਤੀਆਂ ਤੀਆਂ ਦਾ ਤਿਹਾਰ ਹੈ ਇਹ ਪਿਛਲੇ ਸਮੇਂ ਦੇ ਵਿੱਚ ਇਹ ਹੁੰਦਾ ਸੀ ਕਿ ਆਉਣ ਜਾਣ ਦਾ ਕੋਈ ਸਾਧਨ ਨਹੀਂ ਸੀਗਾ ਹੁੰਦਾ ਤੇ ਕੁੜੀਆਂ ਕਿਤੇ ਸਾਲੀ 6 ਮਹੀਨੇ ਆਪਣੇ ਪੇਕੇ ਜਾਂਦੀਆਂ ਹੁੰਦੀਆਂ ਸੀ ਓ ਜਿਵੇਂ ਹੁਣ ਸੌਣ ਦੇ ਮਹੀਨੇ ਦੇ ਵਿੱਚ ਆਪਣੇ ਮਹੀਨੇ ਨਵੀਂ ਨਰਹਿ ਕਹ ਜਾਂਦੀ ਸੀ ਕਿ ਆ ਸੌਣ ਦਾ ਮਹੀਨਾ ਤੀਆਂ ਦੇ ਵਿੱਚ ਤੀਆਂ ਮਨਾਇਆ ਜਾਂਦੀਆਂ ਸੀਗੇ ਤੇ ਫਲ ਪੱਤੀਆਂ ਕੰਨਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ ਕੀ ਕਹਾਂਗੇ ਅੱਜ ਦੇ ਜਨਰੇਸ਼ਨ ਨੂੰ ਜਿਹੜੀਆਂ ਨੂੰ ਨਹੀਂ ਜਾਣਦੀ ਇਹ ਅਸੀਂ ਤਾਂ ਹੀ ਕਰਕੇ ਤੀਆਂ ਮਨਾਉਂਦੇ ਆ ਪ੍ਰਾਣਾ ਵਿਰਸਾ ਸਾਡੇ ਬੱਚਿਆਂ ਨੂੰ ਬਿਲਕੁਲ ਵੀ ਨਹੀਂ ਪਤਾ ਵੀ ਪ੍ਰਾਣੇ ਵਿਰਸੇ ਦੇ ਵਿੱਚ ਕੀ ਹੈਗਾ ਕੀ ਨਹੀਂ ਹੈਗਾ ਇਸੇ ਕਰਕੇ ਇਸ 스테ਜ ਦੇ ਉੱਤੇ ਚਰਖਾ ਪੀੜੀ ਨਾਲ ਅਸੀਂ ਪੱਕੀਆਂ ਰੱਖੀਆਂ ਹੋਈਆਂ ਨੇ ਦਰੀਆਂ ਰੱਖੀਆਂ ਹੋਈਆਂ ਨੇ ਜਿਹੜੀਆਂ ਬੁਣੀਆਂ ਹੋਈਆਂ ਨੇ ਅਸੀਂ ਖੁਦ ਆਪਣੇ ਹੱਥੀ ਬੁਣੀਆਂ ਹੋਈਆਂ ਨੇ ਨਾਲ ਉਹਨਾਂ ਦੇ ਅਸੀਂ ਜਿਸ ਤਰ੍ਹਾਂ ਅਟੇਰ ਨਾਲ ਵੀ ਰੱਖਿਆ ਹੋਇਆ ਸੂਤ ਵੀ ਰੱਖਿਆ ਹੋਇਆ ਇਹ ਬਾਕੀ ਹੋਰ ਜਿਵੇਂ ਪਿੱਤਲ ਦੇ ਭਾਂਡੇ ਹੋਗੇ ਬਲਟੋਹੀ ਹੋਗੀ ਬਾਲਟੀ ਹੋਗੀ ਇਹ ਜੱਗ ਹੋ ਗਿਆ ਜਿਹੜੇ ਪੁਰਾਣੇ ਪਿੱਤਲ ਦੇ ਭਾਂਡੇ ਚੱਲਦੇ ਸੀਗੇ ਉਖੜੀ ਹੋ ਗਈ ਉਖੜੀ ਬਾਰੇ ਵੀ ਨਹੀਂ ਬੱਚਿਆਂ ਨੂੰ ਪਤਾ ਹੈਗਾ ਉਹੀ ਬੱਚਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਬੱਚਿਆਂ ਨੂੰ ਪਤਾ ਲੱਗੇ ਵੀ ਸਾਡੇ ਪ੍ਰਾਣੇ ਵਿਰਸੇ ਦੇ ਵਿੱਚ ਪੁਰਾਣੇ ਸਮੇਂ ਵਿੱਚ ਕੀ ਕੁਝ ਹੁੰਦਾ ਸੀਗਾ ਜਿੰਨੇ ਜਿੰਨੇ ਮੈਂਬਰ ਆਨੇ ਆਏ ਅੱਜ ਤਕਰੀਬਨ ਸਾਡਾ 200 ਮੈਂਬਰ ਹੋਣਾ ਔਰ ਸਾਰੇ ਹੀ ਬਹੁਤ ਇੰਜੋਏ ਕਰ ਰਹੇ ਨੇ ਬਹੁਤ ਵਧੀਆ ਸਾਰੇ ਤੀਆਂ ਮਨਾ ਰਹੇ ਨੇ ਸਾਰੇ ਬਹੁਤ ਜਿਆਦੇ ਖੁਸ਼ ਨੇ ਖਾ ਪੀ ਰਹੇ ਨੇ ਨੱਚ ਰਹੇ ਨੇ ਗਾ ਰਹੇ ਨੇ ਕੁੜੀਆਂ ਛੋਟੇ ਛੋਟੇ ਬੱਚੇ ਪਰਫਾਰਮੈਂਸ ਕਰ ਰਹੇ ਨੇ ਔਰ ਸਨ ਬਹੁਤ ਹੀ ਵਧੀਆ ਲੱਗਦਾ ਮੈਂ ਵਾਹੀ ਮੇਰਾ ਨਾਮ ਬਲਤੇਜਪੁਰ ਸੋਕੇ ਮੈਂ ਅੱਜ ਤੁਸੀਂ ਤੀਆਂ ਦੇ ਤਿਹਾੜੇ ਤੇ ਪਹੁੰਚੇ ਕੀ ਕਹੋਗੇ ਵੀ ਤੀਆਂ ਕਿਉਂ ਮਨਾਈਆਂ ਜਾਂਦੀਆਂ ਨੇ ਅਰੇ ਜੀ ਇਹ ਤੀਆਂ ਦਾ ਤਿਹਾੜ ਸਦੀਆਂ ਤੋਂ ਪੁਰਾਣਾ ਚੱਲ ਆ ਰਿਹਾ ਹੈ ਕਿਉਂਕਿ ਮਤਲਬ ਇਸ ਹਾਂ ਦੇ ਮਹੀਨੇ ਚਾਨਣ ਦੀ ਤੀਜ ਨੂੰ ਮਨਾਈਆਂ ਜਾਂਦੀਆਂ ਨੇ ਮਤਲਬ ਜਿਹੜੀਆਂ ਸੱਦਵੀਆਂ ਜਾਂ ਨੰਮੀਆਂ ਕੁੜੀਆਂ ਦੇ ਵਿਆਹ ਹੁੰਦੇ ਨੇ ਮਤਲਬ ਉਹ ਸਹੁਰੇ ਘਰੇ ਉਹਨਾਂ ਦਾ ਪੇਕੇ ਘਰ ਉਹਨਾਂ ਨੂੰ ਲੈਣ ਆਉਂਦੇ ਨੇ ਤੇ ਉਹ 15 ਦਿਨ ਆਪਣੇ ਪੇਕੇ ਘਰੇ ਰਹਿੰਦੀਆਂ ਨੇ ਤੇ ਪਿੱਕੇ ਕਰੇ ਤਾਂ ਖੜੀਆਂ ਦਾ ਤਿਹਾਰ ਮਨਾ ਕੇ ਆਪਣੇ ਸੌਰੇ ਘਰੇ ਵਾਪਸ ਆ ਜਾਂਦੀਆਂ ਨੇ ਇਸ ਕਰਕੇ ਇਹ ਤੀਆਂ ਦਾ ਤਿਹਾਰ ਮੜਾਇਆ ਜਾਂਦਾ ਹੈ। ਇਹ ਕੈਂਠਾ ਕੀ ਹੁੰਦਾ? ਇਹ ਕੈਂਠਾ ਮਤਲਬ ਗਲਚ ਪਾਇਆ ਜਾਂਦਾ। ਠੀਕ ਹੈ ਜਾਂ ਮੈਂ ਜਾਊਂਗਾ ਅੱਜ ਆਪਣੀ ਜਨਰੇਸ਼ਨ ਨੂੰ ਜਿਹੜੀਆਂ ਤੀਆਂ ਬਾਰੇ ਨਹੀਂ ਜਾਣਦੀ। ਮਤਲਬ ਅਸੀਂ ਇਹ ਕਹਾਂਗੇ ਵੀ ਇਹ ਤੀਆਂ ਦਾ ਤਿਹਾਰ ਤਾਂ ਹੀ ਅਸੀਂ ਰੱਖਿਆ ਗਿਆ ਕਿ ਜਿਹੜੀ ਨਵੀਂ ਜਨਰੇਸ਼ਨ ਆ ਵੀ ਉਹਨਾਂ ਨੂੰ ਪਤਾ ਲੱਗੇ ਵੀ ਮਤਲਬ ਪੁਰਾਣੇ ਵਿਰਸੇ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਮਤਲਬ ਹੁੰਦੀਆਂ ਸੀ ਉਹਨਾਂ ਨੂੰ ਦਿਖਾਈਆਂ ਦੇਈਆਂ। ਚਰਖਾ ਪੀੜੀ ਉਖਲੀ ਤੇ ਆਹ ਦਰੀਆਂ ਪੱਖੀਆਂ ਮਤਲਬ ਐਦਾਂ ਬੱਚਿਆਂ ਨੂੰ ਪਤਾ ਲੱਗ ਗਿਆ ਕਿਹੜੀ ਕਿਹੜੀ ਗੇਮ ਕਰਾਈ ਜਾਂਦੀ ਚਲੋ ਵਾਪਸ ਅੰਦਰ ਜੀਤ ਕੱਟ ਲਈਏ ਲੋ ਤੁਸੀਂ ਭਾਰਤੀ ਪੈਲਸ ਪਹੁੰਚੇ ਹੋ ਹਾਂਜੀ ਕੀ ਕਹਾਂਗੇ ਇਸ ਬਾਰੇ ਮਸਤੀਆਂ ਦਾ ਐ ਅੱਜ ਅੱਗੇ ਕੁੜੀਆਂ ਸੌਰੇ ਜਾਂਦੀਆਂ ਸੀ ਇਕੱਠੇ ਹੁੰਦੇ ਸਨ ਅੱਜ ਕੱਲ ਕਿਸੇ ਕੋਲ ਟਾਈਮ ਨਹੀਂ ਹੈਗਾ ਬਹਾਨੇ ਨਾਲ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ ਤੇ ਉਹਦੇ ਇੰਜੋਏ ਕਰਦੀਆਂ ਨੇ ਇਹ ਸੌਣ ਦੇ ਮਹੀਨੇ ਇਹ ਮਨਾਇਆ ਜਾਂਦੀਆਂ ਨੇ ਕਿੰਨੇ ਜਣੇ ਰੈਡੀ ਨੇ ਪਾਰਟਿਸਪੇਟ ਕੀਤਾ ਹੈ। ਇੱਥੇ ਕੰਸ ਹੈਗੇ 250 ਤੋਂ 300 ਰੈਡੀ ਹੈਗੀਆਂ ਨੇ। ਹੂੰ ਤਾਂ ਅੱਜ ਕੱਲ੍ਹ ਨਹੀਂ ਨਿਕਲਦਾ ਚੱਲ ਬਹਾਨੇ ਨਾਲ ਬੰਦਾ ਇਕੱਠੀਆਂ ਹੋ ਜਾਂਦੀਆਂ ਨੇ ਕੁੜੀਆਂ ਨੱਚ ਟੱਪ ਲੈਂਦੀਆਂ ਨੇ ਨਹੀਂ ਤਾਂ ਕਰਾ ਚੋ ਅੱਜ ਕੱਲ੍ਹ ਟਾਈਮ ਨਹੀਂ ਲੱਗਦਾ ਕਿਸੇ ਕੋਲੇ। ਸਗੀ ਫੁੱਲ ਕੀ ਹੁੰਦੇ? ਸਗੀ ਫੁੱਲ ਆਪਣੇ ਇੱਕ ਪੁਰਾਣਾ ਹੈਗਾ ਗਾਣਾ ਵਿਰਸੇ ਦਾ ਉਹ ਸਿਰ ਦੇ ਉੱਪਰ ਲਾਇਆ ਜਾਂਦਾ ਤਾਂ। ਤੁਸੀਂ ਕਿਵੇਂ ਜਾਓਗੇ ਆ ਲੈਡੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ? ਬਸ ਆਪਣੇ ਇਹੀ ਆ ਵੀ ਲੈਡੀਆਂ ਨੂੰ ਵੀ ਪੁਰਾਣੇ ਵਿਰਸੇ ਨਾਲ ਜੁੜੋ ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਕਿਸੇ ਚੀਜ਼ ਬਾਰੇ ਨਹੀਂ ਪਤਾ ਅਸੀਂ ਇੱਥੇ ਅੱਜ ਇਹੀ ਚੀਜ਼ਾਂ ਸਾਰੀਆਂ ਪ੍ਰਾਤਨ ਚੀਜ਼ਾਂ ਲੈ ਕੇ ਆਏ ਆ ਸੋ ਛੋਟੇ ਛੋਟੇ ਬੱਚਿਆਂ ਨੂੰ ਦੱਸਾਂਗੇ ਵੀ ਆਹ ਚੀਜ਼ ਹੁੰਦੀਆਂ ਸੀਗੇ ਪੁਰਾਣੀਆਂ ਸੱਗੀਵਲ ਚਾਰਖੇ ਹੋਗੇ ਦਰੀਆਂ ਹੋਗੀਆਂ ਤੇ ਚਾਦਰਾਂ ਵੀ ਕਿਵੇਂ ਅੱਗੇ ਕੁੜੀਆਂ ਕੱਢਦੀਆਂ ਹੁੰਦੀ ਸੀ ਬੈਠ ਕੇ ਹੁਣ ਉਹ ਸਾਰੀਆਂ ਚੀਜ਼ਾਂ ਓਲੋਪ ਹੋ ਰਹੀਆਂ ਨੇ ਇਸ ਕਰਕੇ ਬੱਚਿਆਂ ਨੂੰ ਸਿਖਾਉਣ ਵਾਸਤੇ ਅਸੀਂ ਸਾਰਾ ਚੀਜ਼ਾਂ ਪ੍ਰਾਪਤਨ ਚੀਜ਼ਾਂ ਲੈ ਕੇ ਆਏ ਆ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ-ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ